ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ। ਤੇ ਬੱਚਿਓ, ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਪਹਿਲਾ ਵੀਡੀਓ, ਜਿਹਦੇ ਛੇ ਸਵਾਲ ਅਸੀਂ ਸਬਕ ਤੋਂ ਲੈ ਕੇ ਬਣਾਏ ਨੇ, ਤੇ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਸਵਾਲ ਤੇ ਨਾਲ ਉਹਨਾਂ ਦੇ ਉੱਤਰ ਆਪਣੀ ਕਾਪੀ ਵਿੱਚ, ਨੋਟਬੁੱਕ ਵਿੱਚ ਉਤਾਰ ਲਓ। ਮਗਰੋਂ ਦੀ ਇਹਨਾਂ ਨੂੰ ਯਾਦ ਕਰਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਤੁਸੀਂ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ਸੈਵਨਥ ਇੰਗਲਿਸ਼, ਸੈਵਨਥ ਮੈਥ, ਸੱਤਵੀਂ ਗਣਿਤ, ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸੋਚੋ ਅਤੇ ਉੱਤਰ ਦਿਓ ਦੀ ਲੜੀ ਦਾ ਜਿਹੜਾ ਪਹਿਲਾ ਵੀਡੀਓ ਤੇ ਉਹਦੇ ਸਵਾਲ। ਸੋ ਪਹਿਲਾ ਸਵਾਲ ਹੈ ਮੌਸਮ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਵੈਦਰ, ਕਿਸ ਨੂੰ ਕਹਿੰਦੇ ਹਨ? ਠੀਕ ਹੈ। ਸੋ ਜਵਾਬ ਹੈ, ਕਿਸੇ ਖਾਸ ਸਮੇਂ ਤੇ ਕਿਸੇ ਵੀ ਥਾਂ ਦੇ ਵਾਤਾਵਰਣ ਦੀ ਹਾਲਤ ਨੂੰ ਮੌਸਮ ਕਿਹਾ ਜਾਂਦਾ ਹੈ। ਕੋਈ ਵੀ ਥਾਂ ਕਿਸੇ ਖਾਸ ਮੌਕੇ ਤੇ, ਕਿਸੇ ਖਾਸ ਸਮੇਂ ਤੇ ਵਾਤਾਵਰਣ ਕਿਹੋ ਜਿਹਾ ਹੈ, ਉਹਨੂੰ ਮੌਸਮ ਕਹਿੰਦੇ ਨੇ। ਕਿਸੇ ਵੀ ਥਾਂ ਦਾ ਮੌਸਮ ਨਮੀ, ਹਵਾ 'ਚ ਕਿੰਨੀ ਕਿੰਨਾ ਸਿੱਲਾਪਨ ਹੈਗਾ, ਬੱਦਲਵਾਈ, ਬੱਦਲ ਕਿੰਨੇ ਹੈਗੇ ਨੇ, ਮੀਂਹ, ਹਵਾ, ਹਵਾ ਰੁਕੀ ਹੋਈ ਹੈ ਜਾਂ ਪੌਣ ਚੱਲਦੀ ਪਈ ਹੈ, ਕਿਹੜੀ ਦਿਸ਼ਾ ਚੱਲਦੀ ਪਈ ਹੈ, ਕਿੰਨੀ ਗਤੀ ਨਾਲ ਚੱਲਦੀ ਪਈ ਹੈ, ਸੂਰਜੀ ਚਮਕ ਭਾਵ ਤਾਪਮਾਨ ਜਾਂ ਤਾਪਮਾਨ ਆਦਿ ਦੀਆਂ ਹਾਲਤਾਂ ਤੇ ਨਿਰਧਾਰਿਤ ਕੀਤਾ ਜਾਂਦਾ ਹੈ। ਸੋ ਇਹ ਜਿਹੜੇ ਇਹ ਕਾਰਕ ਹੈਗੇ ਨੇ, ਇਹ ਜਿਹੜੇ ਫੈਕਟਰ ਨੇ, ਇਹਨਾਂ ਨੂੰ ਧਿਆਨ 'ਚ ਰੱਖ ਕੇ ਮੌਸਮ ਦਾ ਜਿਹੜਾ ਹੈ ਵੇਰਵਾ ਦਿੱਤਾ ਜਾਂਦਾ ਹੈ। ਠੀਕ ਹੈ। ਸੋ ਦੂਜਾ ਸਵਾਲ, ਬੱਦਲਵਾਈ ਦੀ ਹਾਲਤ ਵਿੱਚ ਦਿਨ ਠੰਡਾ ਅਤੇ ਰਾਤ ਨਿੱਘੀ ਕਿਉਂ ਹੁੰਦੀ ਹੈ? ਸੋ ਬੜਾ ਹੀ ਬੱਚਿਓ ਇਹ ਰੋਚਕ ਤੇ ਇੱਕ ਬੜਾ ਦਲੀਲਪੂਰ ਸਵਾਲ ਹੈਗਾ ਤੇ ਇਹਨਾਂ ਸਵਾਲਾਂ ਰਾਹੀਂ ਸਾਨੂੰ ਕੀ ਹੈ, ਸਾਨੂੰ ਇੱਕ ਸੋਚਣ ਦੀ ਆਦਤ ਪੈਂਦੀ ਹੈ, ਨਾਲੇ ਵਿਗਿਆਨ ਦੇ ਜਿਹੜੇ ਤੱਥ ਹੈਗੇ ਨੇ, ਸਿਧਾਂਤ ਨੇ, ਉਹਨਾਂ ਦੀ ਵੀ ਸਮਝ ਪੈਂਦੀ ਹੈ। ਆਓ ਦੇਖੀਏ, ਬੱਦਲਵਾਈ ਦੀ ਹਾਲਤ ਵਿੱਚ ਬੱਦਲ ਧਰਤੀ ਦੁਆਲੇ ਕੰਬਲ ਦਾ ਕੰਮ ਕਰਦੇ ਹਨ। ਜੇ ਬੱਦਲ ਹੋ ਗਏ, ਮੰਨ ਲਓ ਉਹਨਾਂ ਨੇ ਧਰਤੀ ਦੇ ਆਲੇ ਦੁਆਲੇ ਇੱਕ ਕੰਬਲ ਧਰਤੀ ਦੇ ਉੱਤੇ ਪੈ ਗਿਆ, ਵਾਤਾਵਰਣ ਦੇ ਉੱਤੇ, ਵਾਯੂਮੰਡਲ ਦੇ ਉੱਤੇ, ਠੀਕ ਹੈ। ਸੋ ਦਿਨ ਵੇਲੇ ਬੱਦਲ ਸੂਰਜ ਦੀਆਂ ਕਿਰਨਾਂ ਨੂੰ ਧਰਤੀ ਤੇ ਪਹੁੰਚਣ ਨਹੀਂ ਦਿੰਦੇ, ਤੇ ਬੱਚੇ ਸੂਰਜ ਦੀ ਕਿਰਨਾਂ ਨੇ ਹੀ ਸਾਨੂੰ ਗਰਮ ਕਰਨਾ ਸੀਗਾ, ਧਰਤੀ ਨੂੰ ਗਰਮ ਕਰਨਾ ਸੀਗਾ। ਉਹ ਬੱਦਲ ਜਿਹੜੇ ਨੇ ਉਹ ਕਿਰਨਾਂ ਨੂੰ ਪਹੁੰਚਣ ਤੋਂ ਰੋਕ ਦਿੰਦੇ ਨੇ। ਜਿਵੇਂ ਸਾਨੂੰ ਕਿਸੇ ਰੁੱਖ ਦੀ ਛਾਂ ਥੱਲੇ ਠੰਡ ਮਹਿਸੂਸ ਹੁੰਦੀ ਹੈ ਤਪਸ਼ ਦੇ ਵਿੱਚ ਵੀ, ਸੋ ਇਸੇ ਤਰ੍ਹਾਂ ਜਿਹੜੇ ਬੱਦਲ ਨੇ ਛਾਂ ਕਰ ਦਿੰਦੇ ਨੇ, ਸੂਰਜ ਦੀ ਕਿਰਨਾਂ ਨੂੰ ਆਉਣ ਨਹੀਂ ਦਿੰਦੇ, ਜਿਸ ਕਰਕੇ ਦਿਨ ਠੰਡਾ ਰਹਿੰਦਾ ਹੈ। ਇਹ ਤੇ ਹੋ ਗਿਆ ਦਿਨ ਦੀ ਗੱਲ। ਹੁਣ ਰਾਤ ਵੇਲੇ, ਰਾਤ ਵੇਲੇ ਇਹੀ ਬੱਦਲ ਧਰਤੀ ਵੱਲੋਂ ਛੱਡੀ ਜਾਂਦੀ ਗਰਮੀ ਨੂੰ ਪੁਲਾੜ ਵਿੱਚ ਜਾਣ ਤੋਂ ਰੋਕਦੇ ਹਨ, ਕਿਉਂਕਿ ਧਰਤੀ ਨੇ ਜਿਹੜਾ ਨਿੱਘ ਦਿਨ ਵੇਲੇ ਇਕੱਠਾ ਕੀਤਾ ਹੁੰਦਾ ਹੈ, ਜਿਹੜੀ ਤਪਸ਼ ਆਪਣੇ ਅੰਦਰ ਸੋਖੀ ਹੁੰਦੀ ਹੈ, ਰਾਤ ਵੇਲੇ ਉਹੀ ਧਰਤੀ ਉਸ ਤਪਸ਼ ਨੂੰ ਪੁਲਾੜ ਵਿੱਚ ਛੱਡਦੀ ਵੀ ਹੈ।
ਤੇ ਜੇ ਉਹ 'ਤੇ ਬੱਦਲ ਨਾ ਹੋਣ ਤੇ ਉਹ ਧਰਤੀ ਦੀ ਜਿਹੜੀਆਂ ਜਿਹੜੀਆਂ ਕਿਰਨਾਂ ਨੇ, ਮਤਲਬ ਕਿ ਧਰਤੀ ਚੋਂ ਨਿਕਲਣ ਵਾਲੀਆਂ ਗਰਮੈਸ਼ ਦੀਆਂ, ਤਪਸ਼ ਦੀਆਂ ਕਿਰਨਾਂ ਨੇ, ਉਹ ਪੁਲਾੜ ਵਿੱਚ ਚਲ ਜਾਣੀਆਂ ਸੀਗੀਆਂ। ਪਰ ਬੱਚਿਓ ਫਿਰ ਕੀ ਹੁੰਦਾ ਹੈ, ਉਹ ਰੋਕ ਲੈਂਦੀਆਂ, ਫਸ ਜਾਂਦੀਆਂ ਨੇ। ਬੱਦਲ ਜਿਹੜੇ ਨੇ ਉਹ ਤਾਪ ਦੀਆਂ ਕਿਰਨਾਂ ਨੂੰ ਪੁਲਾੜ ਵਿੱਚ ਨਹੀਂ ਜਾਣ ਦਿੰਦੇ, ਜਿਸ ਕਰਕੇ ਰਾਤ ਨਿੱਘੀ ਰਹਿੰਦੀ ਹੈ। ਠੀਕ ਹੈ, ਆਓ ਅੱਗੇ ਚਲੀਏ ਹੁਣ। ਹੁਣ ਅਗਲਾ ਸਵਾਲ ਹੈ, ਕਿਸੇ ਕਿਸੇ ਥਾਂ ਦਾ ਮੌਸਮ ਵੈਦਰ ਕਿਹੜੇ ਕਾਰਕਾਂ ਤੇ ਨਿਰਭਰ ਕਰਦਾ ਹੈ? ਬੜਾ ਮਹੱਤਵਪੂਰਨ ਹੈ। ਸੋ ਮੁੱਖ ਤੌਰ ਤੇ ਪੰਜ ਕਾਰਕ ਨੇ। ਸੋ ਕਿਸੇ ਥਾਂ ਦਾ ਮੌਸਮ ਹੇਠ ਲਿਖੇ ਕਾਰਕਾਂ ਤੇ ਨਿਰਭਰ ਕਰਦਾ ਹੈ। ਪਹਿਲਾ ਹੈਗਾ ਸੂਰਜ। ਠੀਕ ਹੈ, ਮੌਸਮ ਨੂੰ ਪ੍ਰਭਾਵਿਤ ਕਰਨ ਵਾਲਾ ਇਹ ਇੱਕ ਪ੍ਰਮੁੱਖ ਕਾਰਨ ਹੈ। ਮਤਲਬ ਬੜੀ ਸਪਸ਼ਟ ਗੱਲ ਹੈ, ਸੂਰਜ ਜਿੰਨਾ ਤਪੇਗਾ ਉਨਾ ਤਾਪਮਾਨ ਜ਼ਿਆਦਾ ਹੋਏਗਾ, ਸੂਰਜ ਜਿੰਨਾ ਜਿੱਦਾਂ ਘੱਟ ਤਪੇਗਾ ਤੇ ਉਹਦਾ ਕੀ ਹੋਏਗਾ, ਤਾਪਮਾਨ ਘੱਟ ਹੋਏਗਾ। ਠੀਕ ਹੈ, ਫਿਰ ਆ ਗਿਆ ਪੌਣ, ਜਿਹਨੂੰ ਅੰਗਰੇਜ਼ੀ ਕਹਿੰਦੇ ਵਿੰਡ। ਇੱਕ ਹੁੰਦੀ ਹਵਾ ਏਅਰ, ਇੱਕ ਹੁੰਦੀ ਪੌਣ। ਵਗਦੀ ਹਵਾ ਨੂੰ ਅਸੀਂ ਪੌਣ ਕਹਿੰਦੇ ਹਾਂ। ਸੋ ਵਗਦੀ ਹਵਾ ਨੂੰ ਪੌਣ ਕਹਿੰਦੇ ਹਨ। ਉੱਦਾਂ ਹਵਾ ਹੈ, ਪਰ ਜੋ ਗਤੀ ਵਿੱਚ ਹੋਵੇ, ਹਲਚਲ ਕਰਦੀ ਹੋਵੇ, ਫਿਰ ਅਸੀਂ ਇਹਨੂੰ ਪੌਣ ਕਹਿੰਦੇ ਹਾਂ। ਸੋ ਪੌਣ ਮੌਸਮ ਠੰਡਾ ਕਰਦੀ ਹੈ। ਕਿਉਂ? ਜਿਹੜੇ ਪੌਣ ਵਗਦੀ ਹੈ ਤੇ ਉਹ ਜਿਹੜਾ ਧਰਤੀ ਤੋਂ ਛੱਡਿਆ ਜਿਹੜਾ ਸੇਕ ਹੈਗਾ ਉਹਨੂੰ ਆਪਣੇ ਨਾਲ ਲੈ ਜਾਂਦੀ, ਵਹਾ ਕੇ ਲੈ ਜਾਂਦੀ ਹੈ। ਸੋ ਪੌਣ ਠੰਡਾ ਕਰਦੀ ਹੈ। ਨਾਲੇ ਸਾਡੀ ਜਿਹੜੇ ਚਮੜੀ 'ਤੇ ਛੂੰਹਦੀ ਹੈ ਤੇ ਸਾਡਾ ਜਿਹੜਾ ਪਸੀਨਾ ਹੈ ਉਹਨੂੰ ਸੋਖਣ 'ਚ ਵੀ, ਉਹਨੂੰ ਵਾਸ਼ਪੀਕਰਨ ਕਰਨ ਵਿੱਚ, ਉਡਾਨ ਵਿੱਚ ਵੀ ਸਹਾਇਤਾ ਕਰਦੀ ਹੈ ਤੇ ਸਾਨੂੰ ਠੰਡਾ ਮਹਿਸੂਸ ਹੁੰਦਾ ਹੈ। ਸੋ ਪੌਣ ਮੌਸਮ ਠੰਡਾ ਕਰਦੀ ਹੈ ਅਤੇ ਸ਼ਾਂਤ ਹਵਾ, ਜੇ ਹਵਾ ਨਾ ਵਗੇ, ਮੌਸਮ ਨੂੰ ਮੁਕਾਬਲਤਨ ਗਰਮ ਕਰ ਦਿੰਦੀ ਹੈ। ਅਸੀਂ ਕਹਿੰਦੇ ਵੀ ਯਾਰ ਹਵਾ ਚੱਲੇ ਤੇ ਥੋੜ੍ਹੀ ਠੰਡ ਪਵੇ, ਹੈ ਨਾ? ਤੇ ਜਦ ਹਵਾ ਚੱਲਦੀ ਹੈ ਮੌਸਮ ਠੰਡਾ ਹੋ ਜਾਂਦਾ ਹੈ, ਜੇ ਹਵਾ ਨਾ ਚੱਲੇ ਤੇ ਮੌਸਮ ਗਰਮ ਹੋ ਜਾਂਦਾ ਹੈ। ਫਿਰ ਅਗਲਾ ਆ ਗਿਆ ਪਾਣੀ, ਮੀਂਹ, ਨਮੀ। ਸੋ ਪਾਣੀ, ਮੀਂਹ, ਨਮੀ, ਠੀਕ ਹੈ। ਸੋ ਵਾਟਰ, ਰੇਨ, ਹਿਊਮਿਡਿਟੀ। ਹਵਾ ਵਿੱਚ ਜਲ ਵਾਸ਼ਪਾਂ ਦੀ ਮਾਤਰਾ ਵੀ ਮੌਸਮ ਨੂੰ ਪ੍ਰਭਾਵਿਤ ਕਰਦੀ ਹੈ ਕਿ ਹਵਾ ਦੇ ਵਿੱਚ ਨਮੀ ਕਿੰਨੀ ਹੈ, ਜਲ ਦਾ ਜੋ ਗੈਸੀ ਰੂਪ ਹੈਗਾ, ਵਾਸ਼ਪ ਹੈਗੇ ਨੇ ਜਲ ਦੇ, ਉਹ ਕਿੰਨੇ ਨੇ। ਜਲ ਵਾਸ਼ਪ ਨਾ ਹੋਣ ਤੇ ਹਵਾ ਖੁਸ਼ਕ ਅਤੇ ਗਰਮ ਹੋ ਜਾਂਦੀ ਹੈ। ਠੀਕ ਹੈ, ਅੱਗੇ ਚਲੀਏ। ਸੋ ਸਮੁੰਦਰ ਜਾਂ ਮਹਾਸਾਗਰ ਤੋਂ ਦੂਰੀ, ਡਿਸਟੈਂਸ ਫਰੋਮ ਸੀ ਔਰ ਓਸ਼ਨ, ਵੀ ਜਿੱਥੇ ਅਸੀਂ ਰਹਿੰਦੇ ਹਾਂ ਜਿਹੜੀ ਥਾਂ ਹੈਗੀ ਹੈ ਉਹ ਸਮੁੰਦਰ ਤੋਂ ਜਾਂ ਮਹਾਸਾਗਰ ਤੋਂ ਕਿੰਨੀ ਨੇੜੇ ਵੇ, ਕਿੰਨੀ ਦੂਰ ਹੈ। ਸੋ ਕਿਸੇ ਥਾਂ ਦਾ ਮੌਸਮ ਉਸ ਥਾਂ ਦੀ ਸਮੁੰਦਰ ਜਾਂ ਮਹਾਸਾਗਰ ਤੋਂ ਦੂਰੀ ਤੇ ਵੀ ਨਿਰਭਰ ਕਰਦਾ ਹੈ। ਅਸੀਂ ਕਾਰਕਾਂ ਦੀ ਗੱਲ ਕਰ ਰਹੇ ਹਾਂ, ਵਿਸਥਾਰ ਦੇ ਨਾਲ ਉਹ ਕਿਵੇਂ ਪ੍ਰਭਾਵਿਤ ਕਰਦਾ ਹੈ ਉਹ ਅਸੀਂ ਅੱਗੇ ਨਿੱਕੇ ਨਿੱਕੇ ਸਵਾਲਾਂ ਵਿੱਚ ਇੱਕ ਇੱਕ ਕਾਰਕ ਨੂੰ ਲੈ ਕੇ ਕਰਾਂਗੇ। ਠੀਕ ਹੈ, ਫਿਰ ਅਗਲਾ ਆ ਗਿਆ ਤਾਪਮਾਨ, ਟੈਂਪਰੇਚਰ। ਬਹੁਤ ਵੱਧ ਤਾਪਮਾਨ ਮੌਸਮ ਨੂੰ ਗਰਮ ਅਤੇ ਬਹੁਤ ਘੱਟ ਤਾਪਮਾਨ ਮੌਸਮ ਨੂੰ ਠੰਡਾ ਕਰਦਾ ਹੈ। ਤੇ ਵੀਹ ਡਿਗਰੀ ਸੈਲਸੀਅਸ ਤੋਂ ਤੀਹ ਡਿਗਰੀ ਸੈਲਸੀਅਸ, ਜਿਹੜਾ ਅਸੀਂ ਕਹਿੰਦੇ ਮਾਰਚ ਮਹੀਨੇ ਵਿੱਚ ਜਾਂ ਨਵੰਬਰ ਮਹੀਨੇ ਵਿੱਚ, ਹੈ ਨਾ, ਬੜਾ ਸੋਹਣਾ ਹੁੰਦਾ। ਸੋ ਵੀਹ ਡਿਗਰੀ ਸੈਲਸੀਅਸ ਤੋਂ ਤੀਹ ਡਿਗਰੀ ਸੈਲਸੀਅਸ ਤੱਕ ਸਾਡਾ ਜਿਹੜਾ ਮਨੁੱਖੀ ਸਾਡਾ ਜਿਹੜਾ ਬਣਤਰ ਹੈ, ਸਾਨੂੰ ਇਹ ਮੌਸਮ ਬੜਾ ਵਧੀਆ ਲੱਗਦਾ। ਇੰਨਾ ਤਾਪਮਾਨ ਦਾ ਮੌ- ਤਾਂ ਤਾਪਮਾਨ ਮੌਸਮ ਨੂੰ ਸੁਹਾਣਾ ਬਣਾਉਂਦਾ ਹੈ। ਠੀਕ ਹੈ।
ਅਗਲਾ ਆ ਗਿਆ ਬੱਚਿਓ ਚੌਥਾ ਸਵਾਲ, ਮੌਸਮ ਦੀ ਜਾਣਕਾਰੀ ਦੇ ਸਰੋਤ ਲਿਖੋ। ਵੀ ਕਿਹੜੇ ਸਰੋਤ ਨੇ ਜਿਹਦੇ ਰਾਹੀਂ ਸਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਹੈ? ਸੋ ਪਹਿਲੇ ਤਿੰਨ ਸਰੋਤ ਨੇ ਮੁੱਖ ਤੌਰ ਤੇ, ਤੇ ਤੀਜਾ ਜਿਹੜਾ ਉਹਦੇ ਤਿੰਨ ਭਾਗ ਨੇ। ਪਹਿਲਾ ਹੈਗਾ ਅਖਬਾਰਾਂ ਵਿੱਚ ਦਿੱਤੇ ਅੰਕੜਿਆਂ ਦਾ ਸਮੂਹ। ਅਖਬਾਰਾਂ ਵਿੱਚ ਵੀ ਅੰਕੜੇ ਛਪਦੇ ਨੇ, ਚਿੱਤਰ ਵੀ ਛਪਦੇ ਨੇ, ਗ੍ਰਾਫ ਛਪਦੇ ਨੇ ਜਾਂ ਕੋਈ ਹੋਰ ਚੀਜ਼ਾਂ ਛਪਦੀਆਂ ਤੇ ਉੱਤੇ ਵੇਰਵਾ ਦਿੱਤਾ ਹੁੰਦਾ, ਜਿੱਦਾਂ ਗ੍ਰਾਫਿਕਸ ਹੁੰਦੇ ਨੇ, ਬੱਦਲ, ਮੀਂਹ ਦੇ ਸੰਕੇਤ ਬਣੇ ਹੁੰਦੇ ਨੇ, ਉਹ 'ਚ ਨਮੀ ਲਿਖੀ ਹੁੰਦੀ ਹੈ, ਹਿਊਮਿਡਿਟੀ ਲਿਖੀ ਹੁੰਦੀ ਹੈ, ਹੈ ਨਾ, ਬੱਦਲਵਾਈ ਲਿਖੀ ਹੁੰਦੀ, ਸਾਰਾ ਲਿਖਿਆ ਹੁੰਦਾ, ਅੰਕੜੇ ਅਖਬਾਰਾਂ ਤੋਂ ਮਿਲ ਜਾਂਦੇ ਨੇ। ਫਿਰ ਮੌਸਮ ਵਿਭਾਗ ਦੀ ਨਿਰੀਖਣਸ਼ਾਲਾ, ਆਬਜ਼ਰਵੇਟਰੀ ਜਿਹਨੂੰ ਕਹਿੰਦੇ ਆ, ਦੇ ਅੰਕੜੇ। ਸੋ ਮੌਸਮ ਵਿਭਾਗ ਕੋਲ ਵੀ ਹੈ, ਕੋਲੋਂ ਵੀ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਤੇ ਤਿੰਨ ਬੱਚੇ ਯੰਤਰਾਂ ਰਾਹੀਂ ਕੀਤੇ ਨਿਰੀਖਣ, ਤੇ ਕੁਝ ਯੰਤਰ ਜਿਹੜੇ ਨੇ ਜਿਨ੍ਹਾਂ ਨੂੰ ਪਰਖ ਕੇ, ਦੇਖ ਕੇ, ਉਹਦੀ ਜੋ ਉਹਨਾਂ ਨਾਲ ਨਿਰੀਖਣ ਕਰਕੇ ਅਸੀਂ ਜਿਹੜਾ ਹੈ ਆਪਣਾ ਨਤੀਜਾ ਕੱਢ ਸਕਦੇ ਹਾਂ। ਸੋ ਜਿੱਦਾਂ ਤਿੰਨ ਹੈਗੇ ਨੇ, ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਤਾਪਮਾਨ ਪ੍ਰਾਪਤ ਕਰਨਾ ਥਰਮਾਮੀਟਰ ਦੇ ਰਾਹੀਂ। ਵੱਧ ਤੋਂ ਵੱਧ ਵੀ ਇਹ ਚੌਵੀ ਘੰਟਿਆਂ ਵਿੱਚ ਉੱਪਰਲਾ ਤਾਪਮਾਨ ਕਿੱਥੇ ਤੱਕ ਗਿਆ, ਕਿਹੜੇ ਸਿਰੇ ਤੱਕ ਗਿਆ, ਤੇ ਥੱਲੜਾ ਤਾਪਮਾਨ ਕਿੰਨੇ ਸਿਰੇ ਤੱਕ ਗਿਆ, ਠੀਕ ਹੈ। ਫਿਰ ਹਵਾ ਵਿੱਚ ਮੌਜੂਦ ਨਮੀ, ਹਿਊਮਿਡਿਟੀ ਪਤਾ ਕਰਨੀ, ਇਹ ਵੀ ਪਤਾ ਕੀਤੀ ਜਾ ਸਕਦੀ ਹੈ। ਅਸੀਂ ਅਗਲੇ ਸਵਾਲਾਂ ਵਿੱਚ ਆਏਗਾ ਕਿ ਉਹ ਸੁੱਕੇ ਬਲਬ ਵਾਲਾ ਅਤੇ ਗਿੱਲੇ ਬਲਬ ਵਾਲਾ ਥਰਮਾਮੀਟਰ ਹੁੰਦਾ ਹੈ, ਉਹਨਾਂ ਦੇ ਜੋੜੇ ਦੀ ਮਦਦ ਦੇ ਨਾਲ ਅਸੀਂ ਦੋਨੋਂ ਤਾਪਮਾਨਾਂ ਨੂੰ ਇੱਕ ਟੇਬਲ ਤੋਂ ਦੇਖ ਕੇ ਇੱਕ ਸਾਰਣੀ ਤੋਂ ਇੱਕ ਉਹ ਦਿੱਤਾ ਹੁੰਦਾ ਵੀ ਜੇ ਸੁੱਕੇ ਬਲਬ ਦਾ ਤਾਪਮਾਨ ਇੰਨਾ ਹੋਵੇ, ਗਿੱਲੇ ਬਲਬ ਦਾ ਤਾਪਮਾਨ ਇੰਨਾ ਹੋਵੇ, ਤੇ ਜਿਹੜੀ ਹਵਾ ਵਿੱਚ ਨਮੀ ਕਿੰਨੀ ਹੈਗੀ ਹੈ, ਸਾਖੇਪ ਰਿਲੇਟਿਵ ਹਿਊਮਿਡਿਟੀ ਕਿੰਨੀ ਹੈ, ਉਹ ਪਤਾ ਕਰਨੀ। ਤੇ ਚੌਵੀ ਘੰਟਿਆਂ ਦੌਰਾਨ ਹੋਈ ਵਰਖਾ ਮਾਪਣੀ। ਸੋ ਬੱਚੋ ਵਰਖਾ ਮਾਪਣ ਦਾ ਵੀ ਯੰਤਰ ਹੁੰਦਾ ਹੈ, ਇਹਦੇ ਰਾਹੀਂ ਵੀ ਅਸੀਂ ਚੌਵੀ ਘੰਟਿਆਂ 'ਚ ਕਿੰਨਾ ਮਿਲੀਮੀਟਰ ਮੀਂਹ ਪਿਆ, ਉਹ ਵੀ ਉਹਦੇ ਰਾਹੀਂ ਵੀ ਸਾਨੂੰ ਮੌਸਮ ਦਾ ਪਤਾ ਲੱਗਦਾ ਹੈ। ਅਗਲਾ ਆ ਗਿਆ ਬੱਚੇ ਪੰਜਵਾਂ ਸਵਾਲ, ਜਲਵਾਯੂ ਜਿਹਨੂੰ ਕਹਿੰਦੇ ਕਲਾਈਮੇਟ ਹੈ। ਫਰਕ ਇਹ ਵਿੱਚ ਮੌਸਮ ਤੇ ਜਲਵਾਯੂ। ਮੌਸਮ ਕਿਸੇ ਥਾਂ ਦਾ ਕਿਸੇ ਸਮੇਂ ਦਾ ਹੁੰਦਾ ਹੈ ਤੇ ਜਲਵਾਯੂ ਹੁੰਦਾ ਬੱਚਿਓ ਇੱਕ ਕਲਾਈਮੇਟ ਜਿਹੜਾ ਪੱਚੀ ਤੀਹ ਵਰਿਆਂ ਦਾ ਲੰਬੇ ਸਮੇਂ ਦੀ ਔਸਤ ਹੁੰਦੀ ਹੈ, ਠੀਕ ਹੈ। ਸੋ ਕਿਸੇ ਥਾਂ ਦੀਆਂ ਪੱਚੀ ਤੋਂ ਤੀਹ ਸਾਲਾਂ ਦੇ ਮੌਸਮ ਦੀਆਂ ਹਾਲਤਾਂ ਦੀ ਔਸਤ ਨੂੰ ਜਲਵਾਯੂ ਕਿਹਾ ਜਾਂਦਾ ਹੈ। ਸੋ ਬੱਚੋ ਮੌਸਮ ਕਿਸੇ ਥਾਂ ਦਾ ਇੱਕ ਮੌਕੇ ਤੇ ਵੇਰਵਾ ਹੈ ਤੇ ਜਿਹੜਾ ਜਲਵਾਯੂ ਹੈ ਬੱਚਿਓ ਪੱਚੀ ਤੋਂ ਤੀਹ ਸਾਲਾਂ ਤੋਂ ਲਾ ਕੇ ਲੰਬੇ ਸਮੇਂ ਤੱਕ ਸਾਰੇ ਮੌਸਮਾਂ ਦਾ ਸਮੂਹ ਹੈ, ਉਹਦੇ ਸਾਰੇ ਮੌਸਮ ਦੀਆਂ ਹਾਲਾਤਾਂ ਦਾ ਔਸਤ ਹੈਗੀ ਹੈ, ਠੀਕ ਹੈ। ਸੋ ਧਰਤੀ ਦੇ ਵੱਖ-ਵੱਖ ਥਾਵਾਂ ਦਾ ਜਲਵਾਯੂ ਵੀ ਵੱਖ-ਵੱਖ ਹੁੰਦਾ ਹੈ। ਹੁਣ ਬੱਚਿਓ ਦੇਖਣਾ ਵੀ ਕਿਸੇ ਥਾਂ ਦਾ ਜਲਵਾਯੂ ਜਾਂ ਕਲਾਈਮੇਟ ਕਿਹੜੇ ਕਾਰਕਾਂ ਤੇ ਨਿਰਭਰ ਕਰਦਾ ਹੈ। ਪਹਿਲੇ ਅਸੀਂ ਮੌਸਮ ਦੀ ਗੱਲ ਕੀਤੀ, ਹੁਣ ਅਸੀਂ ਜਲਵਾਯੂ ਦੀ ਗੱਲ ਕਰਾਂਗੇ। ਸੋ ਕਿਸੇ ਥਾਂ ਦਾ ਜਲਵਾਯੂ ਹੇਠ ਲਿਖੇ ਕਾਰਕਾਂ ਤੇ ਨਿਰਭਰ ਕਰਦਾ ਹੈ। ਪਹਿਲਾ ਹੈਗਾ ਸਮੁੰਦਰ ਤੋਂ ਦੂਰੀ, ਡਿਸਟੈਂਸ ਫਰੋਮ ਸੀ। ਦਿਨ ਵੇਲੇ ਜਲ ਸਮੀਰ ਚੱਲਦੀ ਹੈ। ਅਸੀਂ ਇਹ ਪਿਛਲੇ ਤਾਪ ਦੇ ਤਾਪ ਦਾ ਜਿਹੜਾ ਸਬਕ ਸੀ ਉਹ 'ਚ ਵੀ ਜਲ ਸਮੀਰ ਬਾਰੇ ਪੜ੍ਹਿਆ ਸੀਗਾ ਤੇ ਥਲ ਸਮੀਰ ਬਾਰੇ ਪੜ੍ਹਿਆ ਸੀਗਾ। ਸੋ ਦਿਨ ਵੇਲੇ ਜਲ ਸਮੀਰ ਜਿਹਨੂੰ ਸੀ ਬਰੀਜ਼ ਕਹਿੰਦੇ ਹਾਂ ਅਤੇ ਰਾਤ ਵੇਲੇ ਥਲ ਸਮੀਰ ਜਿਹਨੂੰ ਲੈਂਡ ਬਰੀਜ਼ ਕਹਿੰਦੇ ਹਾਂ ਕਰਕੇ ਸਮੁੰਦਰ ਜਾਂ ਮਹਾਸਾਗਰ ਦੇ ਨੇੜਲੇ ਥਾਵਾਂ ਦਾ ਜਲਵਾਯੂ ਸੁਹਾਵਣਾ ਹੁੰਦਾ ਹੈ। ਸੋ ਸਮੁੰਦਰ ਨੇੜੇ ਬੱਚਿਓ ਤਾਪਮਾਨ ਬਹੁਤ ਸਿਰੇ ਦਾ ਵੀ ਨਹੀਂ ਆਉਂਦਾ ਤੇ ਬਹੁਤ ਥੱਲੇ ਦਾ ਵੀ ਨਹੀਂ ਆਉਂਦਾ, ਉੱਥੇ ਮੌਸਮ ਥੋੜ੍ਹਾ ਦਰਮਿਆਨਾ ਰਹਿੰਦਾ ਹੈ।
ਦੂਜੇ ਜਿਹੜੇ ਦੂਰ ਦੇ ਇਲਾਕੇ ਉਹਨਾਂ ਨਾਲੋਂ, ਕਿਉਂਕਿ ਹਵਾ ਚੱਲਦੀ ਰਹਿੰਦੀ ਹੈ ਤੇ ਮੌਸਮ ਸੁਹਾਵਣਾ ਹੁੰਦਾ ਹੈ। ਦੂਜਾ ਆ ਗਿਆ ਉਚਾਣ, ਆਲਟੀਚਿਊਡ, ਭਾਵ ਉਹ ਥਾਂ ਜਿਹੜੀ ਹੈਗੀ ਹੈ ਸਮੁੰਦਰੀ ਤਲ ਤੋਂ ਕਿੰਨੀ ਉੱਚੀ ਹੈ। ਸੋ ਕਿਸੇ ਥਾਂ ਦੀ ਸਮੁੰਦਰੀ ਤਲ ਤੋਂ ਉਚਾਈ ਨੂੰ ਉਚਾਣ ਕਿਹਾ ਜਾਂਦਾ ਹੈ। ਮੈਦਾਨੀ ਇਲਾਕਿਆਂ 'ਚ ਗਰਮੀ ਜ਼ਿਆਦਾ ਹੁੰਦੀ ਹੈ ਅਤੇ ਉਚਾਈ ਵਧਣ ਨਾਲ ਭਾਵੇਂ ਜਿਹਦਾ ਪਹਾੜਾਂ 'ਤੇ ਗਰਮੀ ਘਟਦੀ ਹੈ। ਸੋ ਜਿਹੜੇ ਥਾਂ ਬੱਚਿਓ ਸਮੁੰਦਰ ਦੇ ਤਲ ਤੋਂ ਉੱਚੇ ਨੇ, ਉੱਥੇ ਔਸਤ ਦੇਖਿਆ ਜਾਏਗਾ ਤੇ ਬਾਕੀ ਹੋਰ ਕਾਰਕ ਜੇ ਇੱਕੋ ਜਿਹੇ ਹੋਣ ਤੇ ਦੋ ਥਾਵਾਂ ਲਈਏ ਤੇ ਜਿਹੜੀ ਥਾਂ ਉੱਚੀ ਹੈਗੀ ਹੈ ਉੱਥੇ ਠੰਡ ਜ਼ਿਆਦਾ ਹੋਏਗੀ, ਠੀਕ ਹੈ। ਵਿਥਕਾਰ, ਵਿਥਕਾਰ ਮੈਨੇ ਕਿੰਨੀ ਵਿੱਥ ਹੈਗੀ ਹੈ ਜਾਂ ਭੂ ਮੱਧ ਰੇਖਾ ਤੋਂ ਦੂਰੀ, ਭਾਵ ਭੂ ਮੱਧ ਰੇਖਾ ਜਿਹਨੂੰ ਇਕੁਏਟਰ ਕਹਿੰਦੇ ਆ, ਉੱਥੋਂ ਦੀ ਉਹ ਥਾਂ ਕਿੰਨਾ ਦੂਰ ਹੈ, ਡਿਸਟੈਂਸ ਫਰੋਮ the equator. ਸੋ ਭੂ ਮੱਧ ਰੇਖਾ ਦੇ ਨੇੜਲੇ ਇਲਾਕਿਆਂ 'ਚ ਸਾਰਾ ਸਾਲ ਗਰਮੀ ਅਤੇ ਨਮੀ ਰਹਿੰਦੀ ਹੈ, ਜਿਹੜੇ ਭੂ ਕਿਉਂਕਿ ਤੇ ਸੂਰਜ ਹਰ ਵੇਲੇ ਸਿੱਧੀ ਕਿਰਨਾਂ ਪੈਂਦੀਆਂ, ਠੀਕ ਹੈ। ਤੇ ਭੂ ਮੱਧ ਰੇਖਾ ਤੋਂ ਦੂਰ ਧਰੁਵਾਂ ਵੱਲ ਗਿਆ, ਜੇ ਉੱਪਰ ਨੂੰ ਜਾਈਏ, ਉੱਤਰ ਵੱਲ, ਦੱਖਣ ਵੱਲ ਜਾਈਏ, ਜਲਵਾਯੂ ਠੰਡਾ ਹੁੰਦਾ ਜਾਂਦਾ ਹੈ। ਜਿੰਨਾ ਧਰੁਵ ਦੇ ਕੋਲ ਜਾਓਗੇ ਉਨਾ ਤਾਪਮਾਨ ਠੰਡਾ ਹੋ ਜਾਏਗਾ, ਘੱਟ ਜਾਏਗਾ। ਫਿਰ ਆ ਗਿਆ ਪਹਾੜਾਂ ਦੀ ਦਿਸ਼ਾ। ਪਹਾੜਾਂ ਦੀ ਲੜੀ ਦੀ ਜਿਹੜੀ ਹੈ ਉਹ ਲੜੀ ਹੈ ਉਹ ਕਿਸ ਦਿਸ਼ਾ ਵਿੱਚ ਹੈਗੀ ਹੈ? ਉਸ ਇਲਾਕੇ ਵਿੱਚ ਚੱਲਦੀ ਪੌਣ, ਚੱਲਦੀ ਹਵਾ ਦੇ ਮੁਕਾਬਲੇ। ਸੋ ਪੌਣ ਦੀ ਦਿਸ਼ਾ ਦੇ ਮੁਕਾਬਲੇ ਪਹਾੜਾਂ ਦੀ ਦਿਸ਼ਾ, ਕੀ ਉਹ ਪਹਾੜਾਂ ਦੀ ਜਿਹੜੀ ਲੜੀ ਹੈਗੀ ਹੈ, ਉਹ ਜਿਹੜੀ ਉਹਦੀ ਪਹਾੜਾਂ ਦੀ ਲੜੀ ਬਣੀ ਹੋਈ ਹੈ, ਉਹ ਚੱਲਦੀ ਪੌਣ ਦੇ ਸਮਾਂਤਰ ਹੈ ਜਾਂ ਲੰਬਾਤਮਕ ਹੈ? ਮਤਲਬ ਕਿ ਉਹ ਪੌਣ ਜਿਹੜੀ ਹੈ ਉਹਦੇ ਨਾਲ ਨਾਲ ਚੱਲਦੀ ਹੈ ਪਹਾੜਾਂ ਦੀ ਲੜੀ ਦੇ ਨਾਲ, ਜਾਂ ਸਿੱਧੀ ਪਹਾੜਾਂ ਨੂੰ ਆ ਕੇ ਟੱਕਰ ਮਾਰਦੀ ਹੈ? ਸੋ ਸਮਾਂਤਰ ਜਾਂ ਲੰਬਾਤਮਕ ਵੀ ਕਿਸੇ ਥਾਂ ਦੇ ਜਲਵਾਯੂ ਨੂੰ ਪ੍ਰਭਾਵਿਤ ਕਰਦੀ ਹੈ। ਸੋ ਇਹ ਗੱਲਾਂ ਦਾ ਵਿਸਤਾਰ ਅਸੀਂ ਨਿੱਕੇ ਨਿੱਕੇ ਹੋਰ ਸਵਾਲਾਂ ਵਿੱਚ ਕਰਾਂਗੇ, ਪਰ ਇਹ ਮੁੱਖ ਤੌਰ ਤੇ ਜਿਹੜੇ ਬੱਚਿਓ ਇਹ ਕਾਰਕ ਨੇ, ਇਹ ਸਮਝਣੇ ਬੜੇ ਜ਼ਰੂਰੀ ਨੇ ਕਿ ਕਿਸੇ ਇਲਾਕੇ ਦਾ ਜਲਵਾਯੂ ਕਿਹੜੇ ਕਾਰਕਾਂ ਤੇ ਨਿਰਭਰ ਕਰਦਾ ਹੈ, ਤੇ ਚਾਰ ਮੁੱਖ ਇਹ ਵਾਲੇ ਸੀਗੇ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਸਬਕ ਦੇ, ਇਸ ਅਧਿਆਇ ਦੇ ਪਹਿਲੇ ਸਵਾਲ ਅਤੇ ਉੱਤਰ ਦਿਓ ਦੇ ਛੇ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।